ਕੀ ਚਾਂਸ ਬਣਿਆ?
ਇਹ ਇਹਨਾਂ ਦਾ ਬੱਚਾ ਸੀ ਜੀ, ਉਹ ਮ, ਦਿਨੇ ਕੰਮ ਤੇ ਜਾਂਦਾ ਸੀ ਤੇ ਪਹਿਲਾਂ ਕਿਸੇ ਜ਼ਿਮੀਂਦਾਰ ਦੇ ਪੱਠੇ ਵੱਢਦਾ ਸੀ। ਉਹ ਸਾਢੇ ਕੁ ਪੰਜ ਵਜੇ ਘਰੋਂ ਚਾਹ ਪੀ ਕੇ ਤੇ ਉਹ ਜ਼ਿਮੀਂਦਾਰ ਦੇ ਪੱਠੇ ਵੱਢਣ ਗਿਆ, ਜਾ ਕੇ ਦੋ ਢੇਰੀਆਂ ਵੱਢੀਆਂ ਹੱਲੇ ਤੇ ਉਹਨੂੰ ਸੱਪ ਲੜ ਗਿਆ ਤੇ ਉਹਦੀ ਮੌਕੇ ਤੇ ਮੌਤ ਹੋ ਗਈ।
ਇਹ ਸੱਪ ਜਿਹੜਾ ਵਾ ਮੈਂ ਪੱਠਿਆਂ ਦੀ ਢੇਰੀ ਚੋਂ ਹੀ ਕੱਢਿਆ ਵਾ।
ਹਾਂਜੀ ਹਾਂਜੀ।
ਪਰ ਬੜੇ ਲੋਕ ਮੇਰੇ ਨਾਲ ਜੁੜੇ ਆ ਸੋਸ਼ਲ ਮੀਡੀਆ ਦੇ, ਜਿਹੜੇ ਮੇਰੀਆਂ ਸੱਪਾਂ ਦੀਆਂ ਵੀਡੀਓ ਵੇਖਦੇ ਆ ਜਾਂ ਪੋਸਟਾਂ ਵੇਖਦੇ ਆ, ਉਹ ਆਂਦੇ ਵੀ ਜੇ ਕੋਈ ਕੰਮ ਹੋਏ ਤਾਂ ਬਾਬਾ ਜੀ ਦੱਸੋ। ਆਪਾਂ ਕੰਮ ਤੇ ਕਦੀ ਕਿਸੇ ਨੂੰ ਕਿਹਾ ਹੀ ਨਹੀਂ ਆ। ਪਰ ਦੋਸਤੋ, ਆ ਉਹਨਾਂ ਦੀ ਮਾਤਾ ਜੀ ਆ, ਆ ਉਹਨਾਂ ਦੇ ਪਿਤਾ ਜੀ ਆ, ਜਿਨ੍ਹਾਂ ਦਾ ਸੱਪ ਕੱਢ ਕੇ ਬੱਚਾ ਐਕਸਪਾਇਰ ਹੋਇਆ। ਤੇ ਇਹਨਾਂ ਦਾ ਇੱਕ ਗੂਗਲ ਪੇ ਦਾ ਨੰਬਰ ਹੈ। ਸਰਪੰਚ ਸਾਹਿਬ, ਇਹਨਾਂ ਦਾ ਹੀ ਨੰਬਰ ਦਿਓ।
ਇਕਾਨਵੇਂ ਇੱਕ ਅਠਵੰਜਾ ਉਣਹੱਤਰ ਨੌ ਸੌ ਚੌਦਾਂ, ਇਕਾਨਵੇਂ ਇੱਕ ਅਠਵੰਜਾ ਉਣਹੱਤਰ ਨੌ ਸੌ ਚੌਦਾਂ, ਹਰਪਾਲ ਸਿੰਘ ਦੇ ਨਾਮ ਬੋਲੂਗਾ।
ਇਹ ਇਹ ਇਹਨਾਂ ਦਾ ਹੀ ਗੂਗਲ ਪੇ ਦਾ ਨੰਬਰ ਆ, ਮਤਲਬ ਇਹਨਾਂ ਕੋਲ ਹੀ ਪੈਸੇ ਆਉਣਗੇ।
ਇਹਨਾਂ ਦਾ ਆਪਦਾ ਜੀ ਪਰਸਨਲ ਹੈ ਜੀ। ਇਹਨਾਂ ਕੋਲ ਹੀ, ਇਹਨਾਂ ਕੋਲ ਹੀ ਜੀ।
ਤੇ ਜੇ ਕਿ ਵੀਰ ਨੇ ਜੇ ਕਿ ਦਾਨੀ ਵੀਰ ਨੇ help ਕਰਨੀ ਹੋਏ ਤੇ ਇਹਨਾਂ ਦੀ ਕਰ ਸਕਦਾ, ਕਿਉਂਕਿ ਮਾਤਾ ਵੀ ਬਜ਼ੁਰਗ ਵਾ, ਫਾਦਰ ਸਾਹਿਬ ਵੀ ਬਜ਼ੁਰਗ ਵਾ, ਸਾਰਾ ਘਰ ਉਹ ਬੱਚੇ ਦੇ
ਕੋਈ ਗੱਲ ਘਰ ਦੀ ਹਾਲਤ ਵਿਖਾਇਓ,
ਘਰ ਦੀ ਹਾਲਤ ਵੀ ਵਿਖਾਓ ਸਾਡਾ ਡਿੱਗਾ।
ਸਾਰਾ ਘਰ ਉਹ ਬੱਚੇ ਦੇ ਸਿਰ ਤੇ ਸੀ।
ਇੱਧਰ ਦਾ ਪਾਸਾ ਸਾਰਾ ਵਿਖਾਓ, ਇੱਧਰ ਦਾ ਬੰਨਾ।
ਆਹ ਵਿਖਾਈ।
ਇੱਧਰ ਸਾਰਾ ਵਿਖਾ ਦਿਓ ਇੱਧਰ ਵਿਚਾਰੇ ਵਿਚਾਰੇ ਗਰੀਬ ਦਾ ਘਰ।
ਤੇ
ਨੰਬਰ ਫੇਰ ਟਰਾਈ ਕਰ ਦਿੰਦੇ ਆ ਕਰੀ, ਇਕਾਨਵੇਂ ਇੱਕ ਅਠਵੰਜਾ ਉਣਹੱਤਰ ਨੌ ਸੌ ਚੌਦਾਂ, ਇਕਾਨਵੇਂ ਇੱਕ ਅਠਵੰਜਾ ਉਣਹੱਤਰ ਨੌ ਸੌ ਚੌਦਾਂ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਜੈ ਸ਼ੰਕਰ, ਜੈ ਨਾਗ ਦੇਵਤਾ। ਇਹ ਸਰਪੰਚ ਸਾਹਿਬ, ਇਹ ਕਿਹੜਾ ਪਿੰਡ ਵਾ ਜੀ? ਤੇ ਇਹ ਮੁੰਡੇ ਨੂੰ ਕੀ ਵਾਕਿਆ ਬਣਿਆ ਸੀ?
ਆ ਪੱਠੇ ਵੜ ਜੇ ਸੱਪ ਲੜ ਗਿਆ ਵੀਰ ਜੀ ਇੱਥੋਂ।
ਦੋਸਤੋ, ਇਹ ਵੀਰ ਜੀ ਇੱਕ ਛੋਟਾ ਬੱਚਾ ਸੀ, ਉਮਰ ਕਿੰਨੀ ਸੀ?
ਉਹ ਤੇਈ ਸਾਲ ਚ ਬਈ।
ਤੇਈ ਸਾਲ ਦੀ ਉਹਨਾਂ ਦੀ ਉਮਰ ਸੀ। ਇਦਾਂ ਪੱਠੇ ਵੱਢ ਰਿਹਾ ਸੀ ਤੇ ਸੱਪ ਨੇ ਬਾਈਟ ਕੀਤੀ, ਬੱਚੇ ਦੀ ਡੈਥ ਹੋ ਗਈ।
ਹਾਂਜੀ।
ਉਹ ਚੀਜ਼ ਦਾ ਮੈਨੂੰ ਬੜਾ ਦੁੱਖ ਲੱਗਾ।
ਹਾਂਜੀ।
ਪਰ ਦੋਸਤੋ, ਇਹ ਸੱਪ ਤੇ ਸਿਰਫ ਤੁਹਾਨੂੰ ਇੱਕ ਡਾਕਟਰ ਦੇ ਇੰਜੈਕਸ਼ਨ ਬਚਾ ਸਕਦੇ ਆ।
ਅੱਛਾ ਜੀ।
ਹਕੀਮ, ਵੈਦ, ਜੋਗੀ, ਮਣਕਾ, ਨਾਜਾ ਦੋ ਸੌ ਨਹੀਂ, ਇਹ ਸਾਡੇ ਵਰਗੇ ਬੰਦੇ ਨੂੰ ਚਾਲੀ ਮਿੰਟ ਦਾ ਟਾਈਮ ਦਿੰਦਾ ਜੀ, ਤੇ ਮਾੜੇ ਬੰਦੇ ਨੂੰ ਇਹ ਟਾਈਮ ਕੀ ਦਊਗਾ, ਤੁਸੀਂ ਹੁਣ ਆਪ ਹਿਸਾਬ ਲਾ ਲਓ।
ਠੀਕ ਹੈ ਜੀ। ਫਨੀਆਰ ਦੇ ਤੇ ਫਣੀਆਰ ਤੋਂ ਹੀ ਤਾਂ ਪਿਓ ਉਹਦਾ ਬੱਚਾ ਨਾਲੇ
ਪਰ ਇਹ ਫਨੀਅਰ ਆ ਭਾਜੀ, ਇਹਦਾ ਨਹੀਂ ਫੁੱਲ ਸਾਈਜ਼ ਹੈ ਇਹਦਾ। ਆਹ ਵੇਖੋ,
ਕੋਬਰਾ ਕਿ ਦੂਜੀ?
ਇਹ ਜਦੋਂ ਬੰਦੇ ਨੂੰ ਬਾਈਟ ਕਰਦਾ ਨਾ, ਇਹ ਮੇਰੀ ਸਰਕਾਰ ਖੁਦ ਵੀ ਬੇਦਿਲ ਹੋ ਜਾਂਦਾ ਵਾ। ਇਹ ਤਾਂ ਫਨਕਾਰੇ ਨਹੀਂ ਮਾਰਨ ਡਿਆ ਤੇ ਪੱਠਿਆਂ ਦੇ ਵਿੱਚੋਂ ਫੜਿਆ ਗਿਆ। ਦੇਖੋ, ਮੇਰੀ ਤੇ ਜਿਹੜੀ help ਦੀ ਲੋੜ ਪੈਂਦੀ ਹੈ, ਮੇਰਾ ਪੂਰਾ ਜ਼ਿਲ੍ਹਾ ਹੀ ਨੰਬਰ ਰੱਖੇ, ਮੈਂ ਆਪਣੀ ਸੇਵਾ 'ਚ ਚੌਵੀ ਘੰਟੇ ਹਾਜ਼ਰ ਪੈਣ ਦੇਣੀ।
ਹਾਂਜੀ। ਬਹੁਤ ਧੰਨਵਾਦ ਜੀ।
ਨੰਬਰ ਦੱਸ ਦਿਓ, ਨੰਬਰ ਦੱਸ ਦਿਓ।
ਨੰਬਰ ਮੇਰਾ ਹੈਗਾ ਜੇ ਪਚਾਨਵੇਂ ਬਾਨਵੇਂ ਨੜਿਨਵੇਂ ਤਰੇਹਠ ਤੇ ਪੈਂਤੀ।
ਫੇਰ ਦੱਸ ਦਿਓ,
ਸੱਪਾਂ ਦੀਆਂ ਜਾਣਕਾਰੀਆਂ ਦਿੰਨਾ।
ਫੇਰ ਦੱਸ ਦਿਓ ਨੰਬਰ ਜੀ।
ਪਚਾਨਵੇਂ ਬਾਨਵੇਂ ਨੜਿਨਵੇਂ ਤਰੇਹਠ ਤੇ ਪੈਂਤੀ।
ਹਾਂਜੀ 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 ਹਾਂਜੀ।
ਇੰਸਟਾ ਦੀ ਆਈਡੀ ਹੈਗੀ ਆ ਪੰਜਾਬੀ ਸੱਪਾਂ ਵਾਲਾ।
ਹਾਂਜੀ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਸਰਪੰਚ ਸਾਹਿਬ, ਅੱਜ ਤਰੀਕ ਕਿੰਨੀ ਆ
ਦੋ ਤਰੀਕ ਅੱਠਵਾਂ ਮਹੀਨਾ ਦੋ ਹਜ਼ਾਰ ਪੱਚੀ।
ਤੇ ਇਹ ਪਿੰਡ 'ਚ ਕੀ ਵਾਕਿਆ ਹੋਇਆ ਜੀ, ਕੀ ਚਾਂਸ ਬਣਿਆ?
ਇਹ ਇਹਨਾਂ ਦਾ ਬੱਚਾ ਸੀ ਜੀ, ਉਹ ਦਿਨੇ ਕੰਮ ਤੇ ਜਾਂਦਾ ਸੀ ਤੇ ਪਹਿਲਾਂ ਕਿਸੇ ਜ਼ਿਮੀਂਦਾਰ ਦੇ ਪੱਠੇ ਵੱਢਦਾ ਸੀ। ਉਹ ਸਾਢੇ ਕੁ ਪੰਜ ਵਜੇ ਘਰੋਂ ਚਾਹ ਪੀ ਕੇ ਤੇ ਉਹ ਜ਼ਿਮੀਂਦਾਰ ਦੇ ਪੱਠੇ ਵੱਢਣ ਗਿਆ, ਜਾ ਕੇ ਦੋ ਢੇਰੀਆਂ ਵੱਢੀਆਂ ਹਲੇ ਤੇ ਉਹਨੂੰ ਸੱਪ ਲੜ ਗਿਆ ਤੇ ਉਹਦੀ ਮੌਕੇ ਤੇ ਮੌਤ ਹੋ ਗਈ।
ਇਹ ਸੱਪ ਜਿਹੜਾ ਵਾ ਮੈਂ ਪੱਠਿਆਂ ਦੀ ਢੇਰੀ ਚੋਂ ਹੀ ਕੱਢਿਆ ਵਾ।
ਹਾਂਜੀ ਹਾਂਜੀ।
ਪਰ ਬੜੇ ਲੋਕ ਮੇਰੇ ਨਾਲ ਜੁੜੇ ਆ ਸੋਸ਼ਲ ਮੀਡੀਆ ਦੇ, ਜਿਹੜੇ ਮੇਰੀਆਂ ਸੱਪਾਂ ਦੀਆਂ ਵੀਡੀਓ ਵੇਖਦੇ ਆ ਜਾਂ ਪੋਸਟਾਂ ਵੇਖਦੇ ਆ, ਉਹ ਆਂਦੇ ਵੀ ਜੇ ਕੋਈ ਕੰਮ ਹੋਏ ਤਾਂ ਬਾਬਾ ਜੀ ਦੱਸੋ। ਆਪਾਂ ਕੰਮ ਤੇ ਕਦੀ ਕਿਸੇ ਨੂੰ ਕਿਹਾ ਹੀ ਨਹੀਂ ਆ। ਪਰ ਦੋਸਤੋ, ਆ ਉਹਨਾਂ ਦੀ ਮਾਤਾ ਜੀ ਆ, ਆ ਉਹਨਾਂ ਦੇ ਪਿਤਾ ਜੀ ਆ, ਜਿਨ੍ਹਾਂ ਦਾ ਸੱਪ ਕੱਟ ਕੇ ਬੱਚਾ ਐਕਸਪਾਇਰ ਹੋਇਆ। ਤੇ ਇਹਨਾਂ ਦਾ ਇੱਕ ਗੂਗਲ ਪੇ ਦਾ ਨੰਬਰ ਹੈ। ਸਰਪੰਚ ਸਾਹਿਬ, ਇਹਨਾਂ ਦਾ ਹੀ ਨੰਬਰ ਦਿਓ।
ਇਕਾਨਵੇਂ ਇੱਕ ਅਠਵੰਜਾ ਉਣੱਤਰ ਨੌਂ ਇੱਕ ਚਾਰ, ਇਕਾਨਵੇਂ ਇੱਕ ਅਠਵੰਜਾ ਉਣੱਤਰ ਨੌਂ ਇੱਕ ਚਾਰ।
ਇਹ ਇਹ ਇਹਨਾਂ ਦਾ ਹੀ ਗੂਗਲ ਪੇ ਦਾ ਨੰਬਰ ਆ, ਮਤਲਬ ਇਹਨਾਂ ਕੋਲ ਹੀ ਪੈਸੇ ਆਉਣਗੇ।
ਹਰਪਾਲ ਸਿੰਘ ਦੇ ਨਾਮ ਬੋਲੂਗਾ। ਇਹਨਾਂ ਦਾ ਆਪਦਾ ਜੀ ਪਰਸਨਲ ਹੈ ਜੀ। ਇਹਨਾਂ ਕੋਲ ਹੀ, ਇਹਨਾਂ ਕੋਲ ਹੀ ਜੀ।
ਤੇ ਜੇ ਕਿ ਵੀਰ ਨੇ ਜੇ ਕਿ ਦਾਨੀ ਵੀਰ ਨੇ help ਕਰਨੀ ਹੋਏ ਤੇ ਇਹਨਾਂ ਦੀ ਕਰ ਸਕਦਾ, ਕਿਉਂਕਿ ਮਾਤਾ ਵੀ ਬਜ਼ੁਰਗ ਵਾ, ਫਾਦਰ ਸਾਹਿਬ ਵੀ ਬਜ਼ੁਰਗ ਵਾ, ਸਾਰਾ ਘਰ ਉਹ ਬੱਚੇ ਦੇ
ਮੇਰੇ ਜਵਾਈ ਕੋਈ ਗੱਲ ਨਹੀਂ, ਕੋਈ ਗੱਲ। ਘਰ ਦੀ ਹਾਲਤ ਵਿਖਾਇਓ।
ਘਰ ਦੀ ਹਾਲਤ ਹੀ ਬਹੁਤ ਸਾਡੇ
ਸਾਰਾ ਘਰ ਉਹ ਬੱਚੇ ਦੇ ਸਿਰ ਤੇ ਸੀ।
ਆਹ ਵਿਖਾਈ।
ਮੇਰਾ ਪੁੱਤ ਲੈ ਗਿਆ ਈ। ਵਿਚਾਰੇ ਤੇ ਚੱਲ ਗਰੀਬ ਦਾ ਘਰ।
ਤੇ
ਨੰਬਰ ਫੇਰ ਟਰਾਈ ਕਰ ਦਿੰਦੇ ਆ ਕਰੀ, ਇਕਾਨਵੇਂ ਇੱਕ ਅਠਵੰਜਾ ਉਣੱਤਰ ਨੌਂ ਇੱਕ ਚਾਰ, ਇਕਾਨਵੇਂ ਇੱਕ ਅਠਵੰਜਾ ਉਣੱਤਰ ਨੌਂ ਇੱਕ ਚਾਰ, ਹਰਪਾਲ ਸਿੰਘ।
ਜੰਮ ਡੱਬੇ ਚ ਵੜ ਗਿਆ ਈ।
ਤੇ ਦੋਸਤੋ, ਬੜੇ ਵੀਰ ਐਨ ਆਰ ਆਈ ਆ, ਬੜੇ ਵੀਰ ਇਹ ਆ। ਵੇਖੋ, ਅਸੀਂ ਇਹਨਾਂ ਦਾ ਬੱਚਾ ਤੇ ਨਹੀਂ ਲਿਆ ਸਕਦੇ, ਪਰ ਚਲੋ ਲਾਗੇ ਬੰਨੇ ਜਿਹੜੇ ਘਰ ਆ ਉਹਨਾਂ ਨੂੰ ਸੇਵ ਕੀਤਾ, ਹਰ ਇੱਕ ਚੀਜ਼ ਨੂੰ ਕੀਤਾ। ਦਿਲੋਂ ਹੱਥ ਜੋੜ ਕੇ ਬੇਨਤੀ ਆ ਕਿ ਵੱਧ ਤੋਂ ਵੱਧ ਇਹਨਾਂ ਦੀ help ਕਰੋ।
ਇਹਨਾਂ ਦੇ ਹਾਲਾਤ ਵੇਖ ਕੇ ਇਹਨਾਂ ਦੀ ਮਦਦ ਕੀਤੀ ਜਾਵੇ।
ਪਿੰਡ ਵਾਲਿਆਂ ਗਾੜੀ ਵੀ ਬੇਨਤੀ ਆ ਵੀ ਉਹ ਵੀ ਇਹਨਾਂ ਦੀ help ਕਰਨ ਸਰਪੰਚ ਸਾਹਿਬ। ਬਾਕੀ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।